ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। Sagar ਦੀ ਵਹੁਟੀ, Sagar ਦੀ ਵਹੁਟੀ, Sagar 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 ਕਰਾ ਦਿੱਤੀ ਪੰਜਾਬੀਆਂ ਨੇ। Sagar ਦੀ ਵਹੁਟੀ, Sagar ਦੀ ਵਹੁਟੀ, Sagar ਦੀ ਵਹੁਟੀ ਲੈਂਦੀ ਇੰਡਿਕਾ ਚਲਾ, Sagar ਦੀ ਵਹੁਟੀ, Sagar ਦੀ ਵਹੁਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੱਕ। ਕੋਈ 150 ਦੇ ਕਰੀਬ ਐਲਬਮ, 1500-1600 ਗੀਤਾਂ ਗਾਣਿਆਂ ਦੇ ਨਾਲ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕੇ ਹਾਂ। ਮੇਰੇ ਗਾਣੇ ਹਾਸਾ ਮਜ਼ਾਕ ਪੰਜਾਬੀ ਕਲਚਰ ਹੁੰਦਾ ਹੈ, ਚੁਟਕਲੇ ਹੁੰਦੇ ਨੇ, ਉਹਦੇ ਵਿੱਚ ਕੋਈ ਡਬਲ ਮੀਨਿੰਗ ਜਾਂ ਕੋਈ ਕਿਸੇ ਤਰ੍ਹਾਂ ਦਾ ਨਹੀਂ। ਮੇਰੇ ਗਾਣੇ, ਮੇਰੇ ਗੀਤ ਸਭ ਤੋਂ ਜ਼ਿਆਦਾ ਭੈਣਾਂ, ਮਾਵਾਂ, ਧੀਆਂ ਭੈਣਾਂ ਸੁਣਦੀਆਂ ਨੇ। ਮੇਰੇ ਅਖਾੜਿਆਂ ਦੇ ਵਿੱਚ ਜੇ ਮੰਨ ਲਓ 5000 ਮੇਲ ਬੱਚੇ ਬੈਠੇ ਨੇ ਤੇ 7000 ਫੀਮੇਲ ਸਰੋਤੇ ਮੇਰੀਆਂ ਭੈਣਾਂ, ਮੇਰੀਆਂ ਧੀਆਂ ਬੈਠੀਆਂ ਹੁੰਦੀਆਂ, ਸਾਡੀਆਂ ਮਾਤਾਵਾਂ ਬੈਠੀਆਂ ਹੁੰਦੀਆਂ। ਔਰ ਉਹ ਐਂਡ ਤੱਕ ਹੁਣ ਆਪਾਂ ਨੂੰ ਆ ਰਿਕੁਐਸਟਾਂ ਕਰਨੀਆਂ ਪੈਂਦੀਆਂ ਨਾ ਇਹਦੇ ਵਿੱਚ। ਮੈਨੂੰ ਵੈਸੇ ਉਹਦਾ ਬਹੁਤਾ ਭੇਦ ਨਹੀਂ ਆ ਨੈੱਟ ਤੇ, ਉਹ ਇਹਦਾ ਮੈਨੂੰ ਨੈੱਟ ਚਲਾਉਣਾ ਵੀ ਨਹੀਂ ਆਉਂਦਾ, ਬਹੁਤਾ ਭੇਦ ਵੀ ਨਹੀਂ, ਤੇ ਉਹ ਤਰਲੇ ਲੈਣੇ ਪੈਂਦੇ ਆ ਨਾ। ਇਹ ਸਾਡੀ ਉਹ ਕੀ ਵੀਡੀਓ, ਇਹ ਐਂਡ ਤੱਕ ਵੇਖਿਓ ਜੀ, ਐਂਡ ਤੱਕ ਵੇਖਿਓ ਜੀ। ਮੈਨੂੰ 22, 23, 24 ਸਾਲਾਂ 'ਚ ਮੈਨੂੰ ਇਹ ਨਹੀਂ ਕਹਿਣਾ ਪਿਆ ਮੇਰੀ ਸਟੇਜ ਐਂਡ ਤੱਕ ਵੇਖਿਓ ਜੀ। ਮੈਂ ਹੱਥ ਜੋੜ ਕੇ ਛੁੱਟਦਾ ਉੱਥੋਂ ਸੰਗਤ ਕੋਲੋਂ ਜੀ, ਮੈਂ ਹੁਣ ਅਗਲੇ ਕੰਮ ਤੇ ਵੀ ਜਾਣਾ। ਤੇ ਇਸ ਕਰਕੇ ਮੈਨੂੰ ਗਰੀਬ ਨੂੰ ਅਥਾਹ ਪਿਆਰ ਮਿਲਿਆ ਜੀ ਸਰੋਤਿਆਂ ਦਾ, ਪੰਜਾਬੀਆਂ ਦਾ। ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ। ਮੈਂ ਪੰਜਾਬੀ ਗਾਇਕੀ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ, ਪੰਜਾਬੀ ਮਾਂ ਬੋਲੀ ਦਾ ਇੱਕ ਛੋਟਾ ਜਿਹਾ ਸੇਵਾਦਾਰ, ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਵਰਲਡ ਲੈਵਲ ਤੇ ਚਮਕਾਂ ਮਾਰਦੀ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਵਰਕਰ, ਤੁਹਾਡਾ ਵੀਰ ਸਤਨਾਮ Sagar। ਮੇਰੇ ਨਾਲ ਖੜੇ ਨੇ ਮੇਰੇ ਸਾਥੀ ਕਲਾਕਾਰ, ਮੇਰੇ ਜੀਵਨ ਸਾਥੀ, ਪੰਜਾਬੀ ਸੰਗੀਤ ਦੀ ਇੱਕ ਮਹਾਨ ਆਵਾਜ਼, ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਕੋਈ 150 ਐਲਬਮ ਦੇ ਨਾਲ, 1500-1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼, ਮੇਰੇ ਸਾਥੀ ਕਲਾਕਾਰ, ਮੇਰੇ ਜੀਵਨ ਸਾਥੀ ਸ਼ਰਨਜੀਤ ਸ਼ੰਮੀ। ਅਸੀਂ ਆਪਣੇ ਸਰੋਤਿਆਂ ਦੇ, ਆਪਣੇ ਰੱਬ ਵਰਗੇ ਸਰੋਤਿਆਂ ਦੇ, ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਤੇ ਉਸ ਤੋਂ ਬਾਅਦ ਆ Sagar ਦੀ ਵਹੁਟੀ ਤੱਕ, ਜਿਨ੍ਹਾਂ ਨੇ ਮਣਾ ਮੂੰਹੀਂ ਪਿਆਰ ਬਖਸ਼ਿਆ ਸਾਨੂੰ, ਮਣਾ ਮੂੰਹੀਂ ਪਿਆਰ ਬਖਸ਼ਿਆ ਮੈਨੂੰ ਗਰੀਬ ਨੂੰ।
ਜੀ ਸਤਨਾਮ ਜੀ, ਜਿਹੜਾ ਤੁਹਾਡੀ ਰੀਲ ਬਣਨੀ ਸ਼ੁਰੂ ਹੋਈਆਂ Sagar ਦੀ ਵਹੁਟੀ ਤੋਂ ਲੈ ਕੇ, ਵੱਡੇ ਵੱਡੇ ਆਰਟਿਸਟ ਵੀ ਇੰਨਾ ਪਿਆਰ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ, ਉਹ ਵੱਡੇ ਵੱਡੇ ਆਰਟਿਸਟ ਪਿਆਰ ਦੇ ਰਹੇ ਨੇ, ਉਹ ਤੇ ਉਹਨਾਂ ਦਾ ਵੱਡਾਪਨ ਹੈ ਜੀ। ਉਹ ਆਰਟਿਸਟ ਵੀ ਵੱਡੇ ਆ ਤੇ ਉਹਨਾਂ ਦਾ ਦਿਲ ਵੀ ਵੱਡਾ ਹੈ, ਉਹਨਾਂ ਦਾ ਜਿਗਰਾ ਵੀ ਵੱਡਾ, ਉਹਨਾਂ ਦਾ ਬ੍ਰੇਨ, ਉਹਨਾਂ ਦੀ ਸੋਚ ਵੀ ਵੱਡੀ ਹੈ। ਇਸ ਕਰਕੇ ਉਹ ਉਹਨਾਂ ਦਾ ਵੱਡਾਪਨ ਹੈ ਕਿ ਉਹ ਮੇਰੀਆਂ ਗਰੀਬ ਦੀਆਂ, ਉਹ ਜਿਹੜਾ ਮੇਰੇ ਗਾਣਿਆਂ ਨੂੰ ਪਿਆਰ ਦੇ ਰਹੇ ਨੇ, ਮੈਨੂੰ ਗਰੀਬ ਨੂੰ ਪਿਆਰ ਦੇ ਰਹੇ ਨੇ, ਤੇ ਇਹ ਉਹਨਾਂ ਦਾ ਵੱਡਾਪਨ ਹੈ ਜੀ। ਹੋਰ ਉਹਨਾਂ ਨੂੰ ਕੋਈ ਮਜਬੂਰੀ ਥੋੜ੍ਹੀ ਆ। ਤੇ ਉਹਦੇ ਵੱਡੇ ਲੋਕ ਨੇ, ਉਹ ਸਿਰਫ ਸਾਰੇ ਸਾਰੇ ਗਾਇਕ ਭਾਈਚਾਰੇ ਨੂੰ, ਸਾਨੂੰ ਜਿਵੇਂ ਨਾ ਸਾਰਿਆਂ ਨੂੰ ਉਹ ਨਾਲ ਰਲਾ ਕੇ ਚੱਲਦੇ ਨੇ, ਹੋਰ ਉਹਨਾਂ ਨੂੰ ਕੋਈ ਮਜਬੂਰੀ ਥੋੜ੍ਹੀ ਹੈ। ਉਹ ਉਹਨਾਂ ਦਾ ਵੱਡਾਪਨ ਹੈ। ਜਿਹੜਾ ਸੰਗਤ ਦੀ ਗੱਲ ਹੈ, ਜਿਹੜਾ ਸਰੋਤਿਆਂ ਦੀ ਗੱਲ ਹੈ, ਜਿਹੜੇ ਲੱਖਾਂ ਕਰੋੜਾਂ ਪੰਜਾਬੀਆਂ ਨੇ ਵਰਲਡ ਲੈਵਲ ਤੇ, ਜਿਹੜਾ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ, ਸ਼ਿੰਦੋ ਦੀ ਹੱਟੀ ਤੋਂ ਬਾਅਦ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੇ ਆ ਤੁਸੀਂ ਸਾਰੇ ਪੱਤਰਕਾਰ ਵੀਰ ਕਹਿੰਦੇ ਹੀ ਹੋ ਵੀ ਸੋਸ਼ਲ ਮੀਡੀਆ ਤੇ ਸਭ ਤੋਂ ਵੱਡਾ, ਸਭ ਤੋਂ ਉੱਚਾ ਪਲੇਟਫਾਰਮ ਤੁਸੀਂ ਕਹਿੰਦੇ ਹੋ ਵੀ ਆ Instagram ਹੈ, ਤੇ ਉਹਦੇ ਤੇ ਆ ਜਿਹੜਾ ਬੱਚੇ, ਬੱਚੀਆਂ, ਨੌਜਵਾਨ ਬੇਟੇ ਬੇਟੀਆਂ, ਸਭ ਬਜ਼ੁਰਗ ਕੀ, ਨੌਜਵਾਨ ਕੀ, ਬੱਚੇ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਧੀਆਂ, ਆ ਜਿਹੜਾ ਉਹ ਪਿਆਰ ਦੇ ਰਹੇ ਨੇ, ਰੀਲਾਂ ਬਣਾ ਰਹੇ ਨੇ, ਜਾਂ ਉਸ ਗਾਣੇ ਨੂੰ Sagar ਦੀ ਵਹੁਟੀ, Sagar ਦੀ ਵਹੁਟੀ, Sagar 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 ਕਰਾ ਦਿੱਤੀ ਪੰਜਾਬੀਆਂ ਨੇ। Sagar ਦੀ ਵਹੁਟੀ, Sagar ਦੀ ਵਹੁਟੀ, Sagar ਦੀ ਵਹੁਟੀ ਲੈਂਦੀ ਇੰਡਿਕਾ ਚਲਾ, Sagar ਦੀ ਵਹੁਟੀ, Sagar ਦੀ ਵਹੁਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੱਕ। ਇਹ ਉਹਨਾਂ ਦਾ ਪਿਆਰ ਹੈ ਜੀ। ਉਹ ਪਤਾ ਨਹੀਂ ਮੈਨੂੰ ਗਰੀਬ ਨੂੰ ਇੰਨੇ ਸਾਲਾਂ ਤੋਂ, 22-23 ਸਾਲਾਂ ਤੋਂ ਪਿਆਰ ਕਰਦੇ ਨੇ ਤੇ ਕਰਦੇ ਆ ਰਹੇ ਨੇ, ਤੇ ਸ਼ਾਇਦ ਉਸੇ ਚੀਜ਼ ਨਾਲ ਅਸੀਂ ਤੁਰੇ ਆ ਰਹੇ ਹਾਂ ਕਿ ਅਸੀਂ ਲਿਖਦੇ ਆ ਰਹੇ ਹਾਂ, ਗਾਉਂਦੇ ਆ ਰਹੇ ਹਾਂ ਤੇ ਪੰਜਾਬ ਦੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ।
ਹੁਣ ਤੱਕ ਕਿੰਨੀਆਂ ਟੇਪਾਂ ਆਈਆਂ ਨੇ ਤੁਹਾਡੀਆਂ ਤੇ ਕਿੰਨੇ ਗੀਤ ਤੁਸੀਂ ਗਾਏ?
ਸਰ, ਮੈਂ ਉਹੀ ਦੱਸ ਕੇ ਹਟਿਆ ਕਿ ਕੋਈ 150 ਦੇ ਕਰੀਬ ਐਲਬਮ, 1500-1600 ਗੀਤਾਂ ਗਾਣਿਆਂ ਦੇ ਨਾਲ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕੇ ਹਾਂ। ਮੇਰੇ ਗਾਣੇ ਹਾਸਾ ਮਜ਼ਾਕ, ਪੰਜਾਬੀ ਕਲਚਰ ਹੁੰਦਾ ਹੈ, ਚੁਟਕਲੇ ਹੁੰਦੇ ਨੇ, ਉਹਦੇ ਵਿੱਚ ਕੋਈ ਡਬਲ ਮੀਨਿੰਗ ਜਾਂ ਕੋਈ ਕਿਸੇ ਤਰ੍ਹਾਂ ਦਾ ਨਹੀਂ। ਮੇਰੇ ਗਾਣੇ, ਮੇਰੇ ਗੀਤ ਸਭ ਤੋਂ ਜ਼ਿਆਦਾ ਭੈਣਾਂ, ਮਾਵਾਂ, ਧੀਆਂ ਭੈਣਾਂ ਸੁਣਦੀਆਂ ਨੇ। ਮੇਰੇ ਅਖਾੜਿਆਂ ਦੇ ਵਿੱਚ ਜੇ ਮੰਨ ਲਓ 5000 ਮੇਲ ਬੱਚੇ ਬੈਠੇ ਨੇ ਤੇ 7000 ਫੀਮੇਲ ਸਰੋਤੇ ਮੇਰੀਆਂ ਭੈਣਾਂ, ਮੇਰੀਆਂ ਧੀਆਂ ਬੈਠੀਆਂ ਹੁੰਦੀਆਂ, ਸਾਡੀਆਂ ਮਾਤਾਵਾਂ ਬੈਠੀਆਂ ਹੁੰਦੀਆਂ। ਔਰ ਉਹ ਐਂਡ ਤੱਕ ਹੁਣ ਆਪਾਂ ਨੂੰ ਆ ਰਿਕੁਐਸਟਾਂ ਕਰਨੀਆਂ ਪੈਂਦੀਆਂ ਨਾ ਇਹਦੇ ਵਿੱਚ, ਮੈਨੂੰ ਵੈਸੇ ਉਹਦਾ ਬਹੁਤਾ ਭੇਦ ਨਹੀਂ ਆ ਨੈੱਟ ਤੇ ਉਹ ਇਹਦਾ ਮੈਨੂੰ ਨੈੱਟ ਚਲਾਉਣਾ ਵੀ ਨਹੀਂ ਆਉਂਦਾ, ਬਹੁਤਾ ਭੇਦ ਵੀ ਨਹੀਂ, ਤੇ ਉਹ ਤਰਲੇ ਲੈਣੇ ਪੈਂਦੇ ਆ ਨਾ। ਇਹ ਸਾਡੀ ਉਹ ਕੀ ਵੀਡੀਓ, ਇਹ ਐਂਡ ਤੱਕ ਵੇਖਿਓ ਜੀ, ਐਂਡ ਤੱਕ ਵੇਖਿਓ ਜੀ। ਮੈਨੂੰ 22, 23, 24 ਸਾਲਾਂ 'ਚ ਮੈਨੂੰ ਇਹ ਨਹੀਂ ਕਹਿਣਾ ਪਿਆ ਮੇਰੀ ਸਟੇਜ ਐਂਡ ਤੱਕ ਵੇਖਿਓ ਜੀ। ਮੈਂ ਹੱਥ ਜੋੜ ਕੇ ਛੁੱਟਦਾ ਉੱਥੋਂ ਸੰਗਤ ਕੋਲੋਂ ਜੀ, ਮੈਂ ਹੁਣ ਅਗਲੇ ਕੰਮ ਤੇ ਵੀ ਜਾਣਾ। ਤੇ ਇਸ ਕਰਕੇ ਮੈਨੂੰ ਗਰੀਬ ਨੂੰ ਅਥਾਹ ਪਿਆਰ ਮਿਲਿਆ ਜੀ ਸਰੋਤਿਆਂ ਦਾ, ਪੰਜਾਬੀਆਂ ਦਾ। ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ।
ਇਹ ਸਤਨਾਮ ਜੀ, ਦੋਨੋਂ ਜਣੇ ਫੁੱਲਾਂ ਵਾਲੀ ਰਜਾਈ ਜ਼ਰੂਰ ਸੁਣਾ ਦਿਓ।
ਲਓ ਜੀ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਨਾਲ ਹੀ ਛਿੰਦੋ ਦੀ ਹੱਟੀ ਵੀ ਸੁਣਾ ਦਿਓ ਸਰ।
ਸਰ,
ਜੀ।
ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ। ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ। ਬੜੀ ਰੌਣਕ ਲੱਗੀ, ਬੜੀ ਰੌਣਕ ਲੱਗੀ ਰਹਿੰਦੀ ਆ ਸ਼ਿੰਦੋ ਤੇਰੀ ਹੱਟੀ ਤੇ। ਬੜੀ ਰੌਣਕ ਲੱਗੀ ਰਹਿੰਦੀ ਆ ਸ਼ਿੰਦੋ ਤੇਰੀ ਹੱਟੀ ਤੇ।
ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ, ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ। ਜੇ ਵਧੀਆ ਹੋਵੇ, ਜੇ ਚੰਗੀ ਹੋ, ਜੇ ਵਧੀਆ ਹੋਵੇ ਚੀਜ਼, ਗਾਹਕ ਤਾਂ ਆਪੇ ਪੈਂਦਾ ਵੇ।
ਜੇ ਚੰਗੀ ਹੋਵੇ, ਜੇ ਵਧੀਆ ਹੋਵੇ ਚੀਜ਼, ਗਾਹਕ ਤਾਂ ਆਪੇ ਹੀ ਪੈਂਦਾ ਵੇ। ਜੇ ਚੰਗੀ ਹੋਵੇ।
ਜੇ ਵਧੀਆ ਹੋਵੇ।